ਸਤਿ ਸ਼੍ਰੀ ਅਕਾਲ, on air ਟੀਵੀ ਦੇ ਨਾਲ ਤੁਸੀਂ ਬਣੇ ਹੋਏ ਹੋ, ਮੈਂ ਹਾਂ ਸੁਖ ਸੋਹਲ। ਸੋ ਇਸ ਵੇਲੇ ਅੰਦਰ ਤੋਂ ਹੋਰ ਵੱਡੀਆਂ ਅਪਡੇਟਸ ਸਾਹਮਣੇ ਆ ਰਹੀਆਂ ਨੇ। ਤੁਸੀਂ ਹਰ ਮੀਟਿੰਗ ਦੇ ਵਿੱਚ ਦੇਖਿਆ ਹੋਵੇਗਾ ਕਿ ਗੁਰਦੁਆਰਾ ਸਾਹਿਬ ਤੋਂ ਪ੍ਰਸ਼ਾਦਾ ਬਣ ਕੇ ਆਉਂਦਾ ਏ ਤੇ ਕਿਸਾਨ ਆਗੂ ਅੰਦਰ ਉਹ ਪ੍ਰਸ਼ਾਦਾ ਛਕਦੇ ਨੇ। ਪਰ ਹੁਣ ਵੱਡੀ ਅਪਡੇਟ ਸਾਹਮਣੇ ਆ ਰਹੀ ਏ ਕਿ ਸਰਕਾਰ ਵੱਲੋਂ ਨਾ ਕੀਤੇ ਜਾਣ ਤੋਂ ਬਾਅਦ ਨਿਰਾਸ਼ ਕਿਸਾਨ ਆਗੂਆਂ ਨੇ ਦੁਪਹਿਰ ਦੇ ਪ੍ਰਸ਼ਾਦੇ ਨੂੰ ਨਾਂਹ ਕਰ ਦਿੱਤੀ ਏ। ਕੇਂਦਰੀ ਮੰਤਰੀ ਮੀਟਿੰਗ ਚੋਂ ਉੱਠ ਕੇ ਚਲੇ ਗਏ ਨੇ। ਕੇਂਦਰੀ ਮੰਤਰੀਆਂ ਨੇ ਮੀਟਿੰਗ ਦੇ ਵਿੱਚ ਅਜੇ ਤੱਕ ਵਾਪਸੀ ਨਹੀਂ ਕੀਤੀ। ਕਿਸਾਨ ਆਗੂ ਜਿਹੜੇ ਨੇ ਨਿਰਾਸ਼ ਹੋ ਕੇ ਕਹਿ ਲਓ ਜਾਂ ਫਿਰ ਗੁੱਸੇ ਦੇ ਵਿੱਚ ਕਹਿ ਲਓ, ਇਸ ਵੇਲੇ ਪ੍ਰਸ਼ਾਦਾ ਛਕਣ ਤੋਂ ਨਾਂਹ ਕਰ ਦਿੱਤਾ ਏ। ਉਹਨਾਂ ਆਖਿਆ ਕਿ ਅਸੀਂ ਇਸ ਮੀਟਿੰਗ ਦੇ ਵਿੱਚ ਜਿਹੜਾ ਹੈ ਸਰਕਾਰ ਦੇ ਨਾਲ ਅੜ ਕੇ ਗੱਲ ਜਿਹੜੀ ਹੈ ਕਰਕੇ ਜਾਵਾਂਗੇ। Gurpreet Kotli ਹੋਣੀ ਨੇ ਸਾਡੇ ਨਾਲ, ਅੰਦਰਲੇ ਹਾਲਾਤ ਕੀ ਨੇ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਗੁਰਪ੍ਰੀਤ ਜੀ, ਸਵਾਗਤ ਹੈ ਤੁਹਾਡਾ। ਪਤਾ ਲੱਗ ਰਿਹਾ ਹੈ ਕਿ ਦੁਪਹਿਰ ਦੀ ਰੋਟੀ ਗੁੱਸੇ ਦੇ ਵਿੱਚ ਕਹਿ ਲਓ ਕਿ ਕਿਸਾਨ ਆਗੂਆਂ ਨੇ ਕਿਹਾ ਹੈ ਕਿ ਅਸੀਂ ਪ੍ਰਸ਼ਾਦਾ ਜਿਹੜਾ ਹੈ ਉਹ ਨਹੀਂ ਛਕਾਂਗੇ, ਅਸੀਂ ਸਰਕਾਰ ਦੇ ਨਾਲ ਪਹਿਲਾਂ ਗੱਲਬਾਤ ਕਰਾਂਗੇ।
ਬਿਲਕੁਲ, ਕਿਉਂਕਿ ਸਰਕਾਰ ਨੇ ਲਗਾਤਾਰ ਮੀਟਿੰਗਾਂ ਦਾ ਦੌਰ ਜਾਰੀ ਆ ਤੇ ਹਰ ਵਾਰ ਇੱਕ ਗੇੜ ਵੱਧ ਜਾਂਦਾ, ਪਰ ਨਿਬੜਦਾ ਕੁਝ ਨਹੀਂਗਾ। ਪਹਿਲਾਂ ਵੀ ਕਿਸਾਨ ਆਗੂ ਕਹਿ ਕੇ ਗਏ ਆ ਕਿ ਸਾਨੂੰ ਬਹੁਤੀ ਆਸ ਨਹੀਂ ਹੈ, ਪਰ ਜਿਸ ਤਰ੍ਹਾਂ ਦਾ ਕਿਉਂਕਿ ਇੱਕ ਪ੍ਰੈਸ਼ਰ ਸੀਗਾ, ਕਿਉਂਕਿ ਜਿਹੜਾ ਇਹਨਾਂ ਦਾ ਮੀਡੀਆ, ਆਪਾਂ ਕਹੀਏ ਨੈਸ਼ਨਲ ਮੀਡੀਆ, ਉਹ ਲਗਾਤਾਰ ਦਿਖਾਉਂਦਾ ਰਹਿੰਦਾ ਕਿ ਕਿਸਾਨ ਆ ਜਿਹੜੇ ਉਹ ਗੱਲਬਾਤ ਨੂੰ ਰਾਜੀ ਨਹੀਂ, ਤਾਂ ਕਰਕੇ ਕਿਸਾਨਾਂ ਦੀ ਮਜਬੂਰੀ ਬਣ ਜਾਂਦੀ, ਕਿਸਾਨਾਂ ਨੂੰ ਗੱਲਬਾਤ ਕਰਨੀ ਪੈਂਦੀ ਹੈ। ਪਰ ਜਦੋਂ ਗੱਲਬਾਤ ਕਰਨ ਜਾਂਦੇ ਆ ਤਾਂ ਉੱਥੇ ਜਿਹੜਾ ਹੈਗਾ ਉਹੀ ਪਹਿਲਾਂ ਵਾਲਾ ਰੰਡੀ ਰੋਣਾ ਚਲਾਈ ਰੱਖਦੇ ਆ ਵੀ ਭਾਈ ਅਸੀਂ ਤਾਂ ਨਹੀਂ ਕਰਨੇ, ਨਹੀਂ ਕਰਨੇ, ਫਿਰ ਸਾਨੂੰ ਬੁਲਾਉਣੇ ਕਿਉਂ ਆ? ਹੁਣ ਸਿੱਧਾ ਰਾਜੇਵਾਲ ਸਾਹਿਬ ਨੇ, ਜੋਗਿੰਦਰ ਸਿੰਘ ਉਗਰਾਹਾਂ ਨੇ ਜਿਹੜੀਆਂ ਸਿੱਧੀਆਂ ਸਿੱਧੀਆਂ ਤਲਖੀਆਂ ਜਿਹੜੀਆਂ ਅੰਦਰੋਂ ਸਾਹਮਣੇ ਆ ਰਹੀਆਂ ਕਿ ਜਿਹੜਾ ਹੁਣ ਇਹਨਾਂ ਨੇ ਕਿਹਾ ਵੀ ਭਾਈ ਆਪਾਂ ਲੰਚ ਲੁੰਚ ਬਾਅਦ ਚ ਕਰਾਂਗੇ, ਪਹਿਲਾਂ ਗੱਲ ਨਿਬੇੜੋ ਵੀ ਇਹਨੂੰ ਤੁਸੀਂ ਰੱਦ ਕਰਦੇ ਹੋ ਜਾਂ ਨਹੀਂ ਕਰਦੇ, ਦੋ ਟੁੱਕ ਹੈ। ਤੇ ਹੁਣ ਜਿਹੜਾ ਹੈਗਾ ਕੁਝ ਜਿਹੜਾ ਜੋ ਅੰਦਰ ਦੀਆਂ ਖਬਰਾਂ ਉਹ ਇਹੀ ਆ ਰਹੀਆਂ ਕਿ ਕਿਸਾਨਾਂ ਨੇ ਜਿਹੜਾ ਹੈਗਾ ਦੁਪਹਿਰ ਦਾ ਭੋਜਨ ਜਿਹੜਾ ਅੱਜ ਜਿਹੜਾ ਹੁੰਦਾ, ਪਹਿਲਾਂ ਸਾਰੀਆਂ ਮੀਟਿੰਗਾਂ ਦੇ ਵਿੱਚ ਇੱਕ ਟੀ ਬ੍ਰੇਕ ਹੁੰਦਾ ਸੀ, ਇੱਕ ਲੰਚ ਬ੍ਰੇਕ ਹੁੰਦਾ ਸੀ, ਜਿਹੜਾ ਲੰਚ ਬ੍ਰੇਕ ਆ ਉਹ ਇੱਕ ਤਰ੍ਹਾਂ ਦਾ ਉਹਨਾਂ ਨੇ ਲੈਣ ਤੋਂ ਨਾਂਹ ਕਰ ਦਿੱਤੀ ਹੈ।
ਹਾਂ, ਬਿਲਕੁਲ, ਇਹ ਵੱਡੀ ਵੱਡੀ ਗੱਲ ਹੈ ਕਿਉਂਕਿ ਪ੍ਰਸ਼ਾਦਾ ਗੁਰਦੁਆਰਾ ਸਾਹਿਬ ਤੋਂ ਆਇਆ, ਉਹ ਵੈਨ ਅਸੀਂ ਅੰਦਰ ਤਸਵੀਰਾਂ 'ਚ ਤੁਹਾਨੂੰ ਦਿਖਾਵਾਂਗੇ। ਉਹ ਵੈਨ ਜਿਹੜੀ ਹੈ ਫਿਲਹਾਲ ਕਿਸਾਨ ਆਗੂਆਂ ਨੇ ਆਖਿਆ ਹੈ ਕਿ ਅਸੀਂ ਪ੍ਰਸ਼ਾਦਾ ਨਹੀਂ ਛਕਾਂਗੇ। ਅੱਛਾ, ਦੂਸਰੀ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਜਿਹੜੇ ਅੰਦਰ ਮੰਤਰੀ ਨੇ ਇਸ ਮੀਟਿੰਗ ਦੇ ਵਿੱਚ, ਉਹ ਮੀਟਿੰਗ ਤੋਂ ਉੱਠ ਕੇ ਚਲੇ ਗਏ ਨੇ।
ਇਹਦੇ ਬਾਰੇ ਹਜੇ ਕਨਫਰਮ ਨਹੀਂ। ਜੇਕਰ ਮੰਤਰੀ ਮੀਟਿੰਗ ਦੇ ਵਿੱਚੋਂ ਉੱਠ ਕੇ ਚਲੇ ਗਏ ਨੇ ਤਾਂ ਕਿਸਾਨ ਬਾਹਰ ਆ ਜਾਣਗੇ। ਹੋ ਸਕਦਾ ਇਹ ਪਤਾ ਹਰ ਵਾਰ ਮੀਟਿੰਗ ਦੇ ਵਿੱਚ ਇਹ ਹੁੰਦਾ ਕਿ ਮੰਤਰੀ ਜਿਹੜੇ ਹੈਗੇ ਇੱਕ ਹੋਰ ਕਮਰੇ ਦੇ ਵਿੱਚ ਜਾਂਦੇ ਆ ਤੇ ਅਸਲ ਦੇ ਵਿੱਚ ਇਹਨਾਂ ਕੋਲ ਪਲਾਨ ਹੁੰਦੇ ਆ, ਏ ਪਲਾਨ ਜੇ ਨਹੀਂ ਚੱਲੇ ਤਾਂ ਬੀ ਪਲਾਨ, ਜੇ ਬੀ ਨਹੀਂ ਚੱਲੇ ਤਾਂ ਸੀ ਪਲਾਨ। ਹੁਣ ਉਹਨਾਂ ਨੇ ਮੰਤਰੀ ਉੱਠ ਕੇ ਮੀਟਿੰਗ ਤੋਂ ਚੱਲ ਕੇ ਦੂਸਰੇ ਕਮਰੇ ਚਲੇ ਗਏ ਆ, ਉੱਥੇ ਜਿਹੜੀ ਗੱਲਬਾਤ ਉਹਨਾਂ ਦੀ ਜਾਰੀ ਹੈ ਵੀ ਯਾਰ ਹੁਣ ਇਹ ਤਾਂ ਮੰਨਦੇ ਨਹੀਂ, ਕਿਉਂਕਿ ਪਹਿਲਾਂ ਸਰਕਾਰ ਦਾ ਕੰਮ ਡਰਾਉਣਾ ਹੁੰਦਾ। ਪਹਿਲਾਂ ਆਪਾਂ ਹਰੇਕ ਬੰਦਾ ਦਬਕਾ ਮਾਰ ਕੇ ਦੇਖਦਾ ਵੀ ਕਿੰਨਾ ਕੁ ਡਰਦਾ। ਕਿਸਾਨ ਨਾ ਤਾਂ ਡਰਨ ਵਾਲੇ ਆ, ਹਿੱਕਾਂ ਤੇ ਗੋਲੀਆਂ ਖਾ ਸਕਦੇ ਆ, ਲਾਸ਼ਾਂ ਜਿੰਨੀਆਂ ਚਾਹੇ ਸਰਕਾਰ ਚੱਕ ਸਕਦੀ ਆ, ਅਸੀਂ ਘਰਾਂ ਦੇ ਵਿੱਚ ਵਾਪਸ ਨਹੀਂ ਜਾਵਾਂਗੇ। 26 ਤਰੀਕ ਨੂੰ ਮੈਂ ਇਹ ਤੁਹਾਡੇ ਮਾਧਿਅਮ ਨਾਲ on air ਦੇ ਥਰੂ ਦੱਸਣਾ ਚਾਹੁੰਦਾ ਸਰਕਾਰ ਨੂੰ ਵੀ ਕਿ ਕੱਲ ਇੱਥੇ ਤਾਂ ਜਿਹੜਾ ਹੈਗਾ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜਾ ਆਪਾਂ ਕਹੀਏ KMP road ਤੇ ਤਾਂ ਰੋਸ ਮਾਰਚ ਕੱਢਿਆ ਹੀ ਹੈ, ਉਹ ਤੋਂ ਬਿਨਾਂ ਸੰਗਰੀਆ, ਹਨੂਮਾਨਗੜ੍ਹ ਦੇ ਵਿੱਚ ਹਜ਼ਾਰਾਂ ਟਰੈਕਟਰ, ਅੱਜ ਵੀ ਪੰਜਾਬ ਦੇ ਪਿੰਡਾਂ ਦੇ, ਹਰਿਆਣਾ ਦੇ ਪਿੰਡਾਂ ਦੇ ਵਿੱਚ 2-200, 300 ਟਰੈਕਟਰ ਤੁਰੇ ਫਿਰ ਰਹੇ ਆ, ਜਿਹੜੇ ਕਿ ਦਿੱਲੀ ਵੱਲ ਕੂਚ ਕਰਨ ਨੂੰ ਤਿਆਰ ਨੇ 26 ਤਰੀਕ ਨੂੰ। ਤੁਹਾਨੂੰ ਪਤਾ ਹੋਣਾ ਕਿ ਇਸ ਸਰਕਾਰ ਦੇ ਉੱਤੇ ਇੰਨਾ ਦਬਾਅ ਕਿ ਇਹਨਾਂ ਦਾ ਜਿਹੜਾ ਮੁੱਖ ਮਹਿਮਾਨ ਸੀਗਾ ਇੰਗਲੈਂਡ ਦਾ ਪ੍ਰਧਾਨ ਮੰਤਰੀ, ਜਵਾਬ ਦੇ ਗਿਆ ਵੀ ਤੁਸੀਂ ਆਪਦੇ ਦੇਸ਼ ਦੇ ਲੋਕਾਂ ਨਾਲ ਧੱਕਾ ਕਰਦੇ ਹੋ, ਮੈਂ ਤੁਹਾਡੀ 26 ਦੇ ਜਿਹੜੀ ਜਨਵਰੀ ਦੀ ਪਰੇਡ ਦੇ ਵਿੱਚ ਨਹੀਂ ਆਉਣਾ।
ਇੱਕ ਗੱਲ ਹੋਰ ਦੱਸਿਓ, ਇਹ ਆਖਿਆ ਜਾ ਰਿਹਾ ਕਿ ਕੱਲ ਦਾ ਟਰੈਕਟਰ ਮਾਰਚ ਜਿਹੜਾ ਸੀ ਸਰਕਾਰ ਦੇ ਲਈ ਚੇਤਾਵਨੀ ਹੋਵੇਗਾ, ਅੱਜ ਦੀ ਮੀਟਿੰਗ ਦੇ ਵਿੱਚ ਉਹਦਾ ਜ਼ਿਕਰ ਹੋਵੇਗਾ, ਪਰ ਉਹ ਟਰੈਕਟਰ ਮਾਰਚ ਤੇ ਤਾਂ ਸਰਕਾਰ ਨੂੰ ਹੋਰ ਸਖਤ ਕਰ ਦਿੱਤਾ, ਸਰਕਾਰ ਦਾ ਰਵੱਈਆ ਅੱਜ ਹੋਰ ਸਖਤ ਹੋ ਗਿਆ।
ਸਰਕਾਰ ਦਾ ਰਵੱਈਆ ਬਿਲਕੁਲ ਜਿਹੜਾ ਦੇਖੋ ਦਿਖਾਉਣ ਹਾਥੀ ਦੇ ਦੰਦ ਖਾਣ ਨੂੰ ਹੋਰ ਆ, ਦਿਖਾਉਣ ਨੂੰ ਹੋਰ ਆ। ਸਰਕਾਰ ਉੱਪਰੋਂ ਜ਼ਰੂਰ ਸਖਤ ਦੱਸ ਸਕਦੀ ਹੈ, ਪਰ ਮੈਂ ਤੁਹਾਨੂੰ ਦੱਸਦਾ ਖੂਫੀਆ ਸੂਤਰਾਂ ਤੋਂ ਪਤਾ ਲੱਗਦਾ ਹੈ ਕਿ ਪਰਸੋਂ 7 ਵਜੇ ਰਾਸ਼ਟਰਪਤੀ ਭਵਨ ਦੇ ਵਿੱਚ ਰਾਜਨਾਥ ਸਿੰਘ ਦੀ, ਰਾਸ਼ਟਰਪਤੀ ਦੀ ਅਤੇ ਜਿਹੜਾ ਹੈਗਾ ਯੋਗੀ ਦੀ, ਤਿੰਨਾਂ ਦੀ ਮੀਟਿੰਗ ਹੋਈ। ਉਦੋਂ ਬਾਅਦ 8-9 ਵਜੇ PM house ਦੇ ਵਿੱਚ ਚਲੇ ਗਏ। ਕੱਲ 2 ਵਜੇ ਯੋਗੀ ਜਿਹੜੇ ਰੋਹਤਕ ਗਏ ਆ, ਉੱਥੇ ਗੱਲਬਾਤ ਹੋਈ ਹੈ। ਲਗਾਤਾਰ ਮੀਟਿੰਗਾਂ ਦਾ ਦੌਰ ਬਦੌਰ ਜਾਰੀ ਹੈ ਤੇ ਜਿਹੜੀ ਬੀਜੇਪੀ ਆ ਉਹ ਹੁਣ ਦੋ ਹਿੱਸਿਆਂ ਦੇ ਵਿੱਚ ਟੁੱਟ ਚੁੱਕੀ ਆ। ਇੱਕ ਹਿੱਸਾ ਤਾਂ ਕਹਿੰਦਾ ਵੀ ਕਿਸਾਨਾਂ ਦੀ ਜਿਹੜੀ ਗੱਲ ਮੰਨੋ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਤੇ ਕਿਉਂਕਿ ਇਹਦੇ ਨਾਲ ਜਿੰਨਾ ਇਹ ਅੰਦੋਲਨ ਚੱਲੂਗਾ ਤਾਂ ਆਉਣ ਵਾਲੇ ਪੂਰੇ ਭਾਰਤ ਦੇ ਵਿੱਚ ਜਿਹੜਾ ਇਹ ਅੰਦੋਲਨ ਫੈਲ ਜਾਣਾ ਅਤੇ ਜਿਹਦੇ ਨਾਲ ਬੀਜੇਪੀ ਨੂੰ ਬਹੁਤ ਭਾਰੀ ਨੁਕਸਾਨ ਹੋਣਾ। ਤੇ ਦੂਸਰਾ ਹਿੱਸਾ ਜਿਹੜਾ ਹੈਗਾ ਕਾਰਪੋਰੇਟ ਨਾਲ ਜੁੜਿਆ, ਉਹ ਕਹਿੰਦਾ ਆਪਾਂ ਪਹਿਲਾਂ ਹੀ ਫੰਡ ਇੰਨਾ ਖਾਈ ਬੈਠੇ ਉਹਨਾਂ ਤੋਂ, ਪੈਸੇ ਇੰਨੇ ਆ, ਠੀਕ ਆ, ਆਪਾਂ ਨੂੰ ਜਿਤਾਉਣ ਵਾਲੇ ਅੰਬਾਨੀ ਅਡਾਨੀ ਉਹਨਾਂ ਦੀਆਂ ਮਸ਼ੀਨਾਂ ਨੇ ਜਿਤਾਇਆ। ਤਾਂ ਕਰਕੇ ਹੁਣ ਜਿਹੜੀ ਸਰਕਾਰ ਹੈ, ਜੇ ਅੰਦੋਲਨ ਲੰਮਾ ਚੱਲਦਾ, ਸਰਕਾਰ ਵੀ ਜਿਹੜੀ ਹੈਗੀ ਆ, ਚਾਹੇ ਇਹਨੂੰ ਸਪਸ਼ਟ ਬਹੁਮਤ ਆ 2024 ਤੱਕ, ਪਰ 2021 ਦੇ ਵਿੱਚ ਤੁਸੀਂ ਡਿੱਗਦੀ ਦੇਖੋਗੇ, ਸਰਕਾਰ ਵੀ ਡਿੱਗੂਗੀ, ਬੀਜੇਪੀ ਵੀ ਦੋ ਪਾਰਟ ਹੋਊਗੀ, ਬਿੱਲ ਵੀ ਰੱਦ ਹੋਣਗੇ, ਸਮਾਜਿਕ ਆਰਥਿਕ ਤਬਦੀਲੀ ਵੀ ਇਹ ਜਿਹੜਾ ਹੈਗਾ ਆਪਣਾ ਅੰਦੋਲਨ ਲੈ ਕੇ ਆਊਗਾ।
ਪਰ ਕਦੋਂ ਕਦੋਂ ਆਪਾਂ ਇਹ ਮੰਨੀਏ ਕਿ ਸਰਕਾਰ ਕਾਨੂੰਨ ਰੱਦ ਕਰ ਸਕਦੀ ਹੈ? ਸਰਕਾਰ ਤਾਂ ਦਿਨੋਂ ਦਿਨ ਸਖਤ ਹੋ ਰਹੀ ਹੈ। ਸਰਕਾਰ ਦਾ ਤਾਂ ਰਵੱਈਆ ਅੱਜ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਪਤਾ ਲੱਗ ਗਿਆ ਸੀ। ਰਾਜਨਾਥ ਸਿੰਘ ਹੋਣਾ ਨੇ ਬਿਆਨ ਦਿੱਤਾ, ਨਰਿੰਦਰ ਤੋਮਰ ਹੋਣਾ ਨੇ ਬਿਆਨ ਦਿੱਤਾ ਕਿ ਕਾਨੂੰਨ ਰੱਦ ਨਹੀਂ ਹੋ ਸਕਦੇ। ਪਹਿਲਾਂ ਦੱਬੀ ਜ਼ਬਾਨ 'ਚ ਕਹਿੰਦੇ ਸੀ, ਹੁਣ ਸਪਸ਼ਟ ਰੂਪ 'ਚ ਕਹਿਣ ਲੱਗ ਪਏ ਨੇ ਕਿਸਾਨ ਆਗੂਆਂ ਨੂੰ, ਜਥੇਬੰਦੀਆਂ ਨੂੰ ਕਿ ਭਾਈ ਨਾ ਤਾਂ ਇਹਦੇ ਤੇ ਚਰਚਾ ਹੋਣੀ, ਨਾ ਇਹ ਰੱਦ ਹੋਣੇ ਨੇ ਤੇ ਨਾ ਤੁਸੀਂ ਸਾਨੂੰ ਕਹੋ ਰੱਦ ਕਰਨ ਨੂੰ।
ਤੇ ਜੇਕਰ ਉਹ ਕਹਿੰਦੇ ਆ ਵੀ ਇਹ ਰੱਦ ਨਹੀਂ ਹੋਣੇ ਨਾ ਕਹੋ, ਤਾਂ ਕਿਸਾਨ ਆਗੂ ਨੇ ਤਾਂ ਕਿਹਾ ਵੀ ਰੱਦ ਕਰਨੀ ਹੈ, ਠੀਕ ਹੈ। ਤੇ ਪਹਿਲਾਂ ਆਪ ਸਰਕਾਰ ਕਮਜ਼ੋਰੀਆਂ ਮੰਨ ਰਹੀ ਹੈ ਵੀ ਸਾਡੇ ਖਾਦ ਇਹ ਅਸਲ ਦੇ ਵਿੱਚ ਸਰਕਾਰ ਪਤਾ ਕੀ ਆ, ਸਿਰ ਤੋਂ ਲੈ ਕੇ ਪੈਰਾਂ ਤੱਕ ਜਿਹੜੀ ਕੰਬ ਚੁੱਕੀ ਹੈ, ਠੀਕ ਹੈ। ਇਹ ਸਿਰਫ ਉੱਤੋਂ ਉੱਪਰੋਂ ਬਿਆਨ ਦਾਗ ਰਹੀ ਹੈ ਅਤੇ ਇਹ ਬਿਲਕੁਲ ਅੰਦਰੋਂ ਖੋਖਲੀ ਹੋ ਚੁੱਕੀ ਆ। ਅੰਬਾਨੀਆਂ ਨੂੰ ਵਿਕੀਲੀਕਸ ਦਾ ਖੁਲਾਸਾ ਦੇਖੋ, ਇੱਕ ਦਿਨ ਵਿੱਚ ਮਿਲੀਅਨ ਡਾਲਰਾਂ ਦਾ ਘਾਟਾ ਪੈ ਰਿਹਾ। ਪੰਜਾਬ, ਹਰਿਆਣਾ ਤੇ ਪੂਰੇ ਭਾਰਤ ਦੇ ਵਿੱਚ ਇਹਨਾਂ ਦਾ ਬਾਈਕਾਟ ਚੱਲ ਰਿਹਾ। ਅੱਜ ਅੰਬਾਨੀ ਦੇ ਕੰਪਨੀਆਂ ਦੇ ਸ਼ੇਅਰ ਧੜਾ ਧੜ ਡਿੱਗ ਰਹੇ ਹੈ ਅਤੇ ਲਗਾਤਾਰ ਕਾਰਪੋਰੇਟ ਜਗਤ ਤੇ ਦਬਾਅ ਬਣਿਆ ਹੋਇਆ ਹੈ ਅਤੇ ਜੇ ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਹੈਗਾ ਕਨਕਲੂਜਨ ਨਿਕਲਣਾ, ਪਰ ਆਪਾਂ ਥੋੜੇ ਜਿਹੇ ਤੁਹਾਡੇ ਦਰਸ਼ਕ, ਮੈਨੂੰ ਦੇਖਣ ਵਾਲੇ ਜਾਂ ਸਾਰਾ ਪੰਜਾਬ ਜਾਂ ਪੂਰੀ ਦੁਨੀਆ, ਹਰ ਇੱਕ ਕੀ ਆ ਤੇਜ਼ੀ ਕਰਦਾ।
ਜਦੋਂ ਅਸੀਂ ਪੰਜਾਬ ਚੋਂ ਤੁਰੇ ਸੀ, ਅਸੀਂ ਕਹਿ ਕੇ ਤੁਰੇ ਆ ਵੀ 6 ਮਹੀਨਿਆਂ ਦਾ ਰਾਸ਼ਨ ਅਸੀਂ ਲੈ ਕੇ ਚੱਲੇ ਆ। ਇਸ ਤੋਂ ਬਾਅਦ ਜਿਹੜਾ ਰਾਸ਼ਨ ਹੈ ਉਹ ਹੋ ਸਕਦਾ ਮੰਗਾਉਣਾ ਪੈ ਜੇ, ਤਾਂ ਪਿੰਡਾਂ ਦੇ ਵਿੱਚੋਂ ਟਰਾਲੀਆਂ ਅਸੀਂ ਵੀ 6 ਮਹੀਨਿਆਂ ਬਾਅਦ ਰਾਸ਼ਨ ਹੋਰ ਲਿਆਵਾਂਗੇ। ਠੀਕ ਹੈ, ਇਹ ਅੰਦੋਲਨ ਲੰਮਾ ਚੱਲੂਗਾ, ਅਸੀਂ ਤਿਆਰੀ ਕਰਕੇ ਆ, ਸਾਨੂੰ ਚਾਹੇ 2024 ਤੱਕ ਬਹਿਣਾ ਪੈ ਜੇ।
ਤੁਹਾਨੂੰ ਲੱਗਦਾ ਹੈ ਕਿ ਜਿਹੜੀ ਕੱਲ ਭਾਜਪਾ ਆਗੂਆਂ ਦੇ ਨਾਲ ਮੀਟਿੰਗ ਹੋਈ ਹੈ, ਪੰਜਾਬ ਦੇ ਜਿਹੜੇ ਭਾਜਪਾ ਆਗੂਆਂ ਨੇ ਮੀਟਿੰਗ ਕੀਤੀ ਹੈ ਅਮਿਤ ਸ਼ਾਹ ਹੋਣਾ ਦੇ ਨਾਲ, ਹੋਰ ਕੇਂਦਰੀ ਮੰਤਰੀਆਂ ਦੇ ਨਾਲ, ਉਹਨਾਂ ਨੇ ਗੁੰਮਰਾਹ ਕੀਤਾ ਹੈ ਸਰਕਾਰ ਨੂੰ? ਉਹਨਾਂ ਦੇ ਗੁੰਮਰਾਹਕੁੰਨ ਬਿਆਨਾਂ ਦੇ ਚੱਲਦੇ ਹੀ ਸਰਕਾਰ ਦਾ ਇਹ ਸਖਤ ਰੁਖ ਦੇਖਣ ਨੂੰ ਮਿਲ ਰਿਹਾ, ਕਿਉਂਕਿ ਉਹ ਹਮੇਸ਼ਾ ਹੀ ਅੰਦੋਲਨ ਨੂੰ ਗਲਤ ਨਿਗਾਹ ਦੇ ਨਾਲ ਦੇਖਦੇ ਰਹੇ ਨੇ। ਅੱਜ ਵੀ ਹਰਜੀਤ ਗਰੇਵਾਲ ਨੂੰ ਅਸੀਂ ਸੁਣਿਆ, ਉਹਨਾਂ ਆਖਿਆ ਕਿ ਕਿਸਾਨ ਆਗੂ ਜਿਹੜੇ ਨੇ ਉਹ ਨਿੱਜੀ ਹਿੱਤਾਂ ਦੇ ਲਈ ਅੰਦੋਲਨ ਕਰ ਰਹੇ ਨੇ, ਜਿਹੜੇ ਲੋਕ ਇੱਥੇ ਮਰ ਰਹੇ ਨੇ, ਠੰਡ 'ਚ ਠਰ ਰਹੇ ਨੇ, ਮੀਂਹਾਂ 'ਚ ਭਿੱਜ ਰਹੇ ਨੇ, ਕਿਸਾਨ ਆਗੂਆਂ ਨੂੰ ਉਹਨਾਂ ਦੇ ਨਾਲ ਲੈਣਾ ਦੇਣਾ ਕੋਈ ਨਹੀਂ।
ਪਹਿਲੀ ਗੱਲ ਤਾਂ ਮੈਂ ਗਰੇਵਾਲ ਵਰਗੇ ਬੰਦੇ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਜੇ ਉਹਨੇ ਕਹੇ ਤਾਂ ਚਲੋ। ਪਹਿਲੀ ਗੱਲ ਤਾਂ ਜਿਆਣੀ ਤੇ ਗਰੇਵਾਲ ਨਾ ਤਿੰਨਾਂ 'ਚ, ਨਾ 13 'ਚ, ਨਾ ਪਲੇਅਰਾਂ 'ਚ, ਨਾ ਸਪੇਰਾਂ 'ਚ, ਪੂਰੇ ਭਾਰਤ ਦਾ ਮੁੱਦਾ, ਠੀਕ ਆ, ਇਕੱਲੇ ਪੰਜਾਬ ਸਟੇਟ ਦਾ ਨਹੀਂ, ਪਹਿਲੀ ਗੱਲ। ਤੇ ਦੂਜੀ ਗੱਲ ਮੈਂ ਇਹਨਾਂ ਦੀ ਗੱਲ ਕਰਾਂ, ਪਹਿਲੀ ਗੱਲ ਜਿਹੜੇ ਹੈਗੇ ਗਰੇਵਾਲ ਨੂੰ, ਜਿਆਣੀ ਨੂੰ ਮਿਲਣ ਨੂੰ ਮੋਦੀ ਕੋਲੇ ਟਾਈਮ ਹੈ, ਸੌਰਵ ਗਾਂਗੁਲੀ ਦਾ ਦਿਲ ਦਾ ਅਟੈਕ ਆਇਆ, ਉਹਨੂੰ ਫੋਨ ਕਰਨ ਨੂੰ, ਉਹਨੂੰ ਮਿਲਣ ਨੂੰ ਟਾਈਮ ਹੈ। ਅੰਬਾਨੀਆਂ ਦੇ ਘਰੇ ਮੁੰਡਾ ਹੋਇਆ, ਨਾਲ ਦੀ ਨਾਲ ਮੋਦੀ ਪਹਿਲਾਂ ਪਹੁੰਚ ਗਿਆ ਵਧਾਈ ਲੈ ਕੇ, ਠੀਕ ਹੈ। ਤੇ ਸਾਡੇ 72 73 15 ਸਾਲ ਦੇ ਬੱਚੇ ਤੋਂ ਲੈ ਕੇ 80 ਸਾਲ ਦੀਆਂ ਬਜ਼ੁਰਗ ਮਾਵਾਂ, ਸਾਡੇ ਨੌਜਵਾਨ ਜਿਨ੍ਹਾਂ ਦੇ ਦੋ ਦੋ ਬੱਚੇ ਸੀਗੇ, ਉਹ ਤੋਂ ਬਿਨਾਂ ਬਜ਼ੁਰਗ ਸ਼ਹੀਦ ਹੋ ਗਏ। ਕਦੇ ਇੱਕ ਹਾਅ ਦਾ ਨਾਰਾ ਮਾਰਿਆ ਸਰਕਾਰ ਨੇ? ਇਹ ਸਰਕਾਰ ਡਿਕਟੇਟਰਸ਼ਿਪ ਆ ਗਈ, ਡੈਮੋਕ੍ਰੇਸੀ ਨਹੀਂ ਇਸ ਦੇਸ਼ ਦੇ ਵਿੱਚ। ਇਹ ਹਿਟਲਰ ਵਾਲੇ ਆ ਤੇ ਇਹਨੂੰ ਭੁੱਲਣਾ ਨਹੀਂ ਚਾਹੀਦਾ। ਅੱਜ ਅਮਰੀਕਾ ਦਾ 92 ਸਾਲ ਦਾ ਰਾਸ਼ਟਰਪਤੀ ਜਿਹੜਾ ਜਿਉਂਦਾ ਬਿਆਨ ਦਿੰਦਾ ਵੀ ਭਾਈ ਮੋਦੀ ਸੰਭਲ ਜਾ, ਤੇ ਮੋਦੀ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੇ ਟਰੰਪ ਦੇ ਵਾਸਤੇ ਤੇ ਹੌਡੀ ਮੋਦੀ, ਪਤਾ ਨਹੀਂ ਨਮਸਤੇ ਟਰੰਪ, ਲੱਖਾਂ ਕਰੋੜਾਂ ਰੁਪਇਆ ਗਾਲੇ, ਅਰਬਾਂ ਰੁਪਇਆ, ਮਿਲੀਅਨ ਡਾਲਰ ਗਾਲੇ। ਤੇ ਕੱਲ ਮੋਦੀ ਕਹਿੰਦਾ ਜਦੋਂ ਉਹਨਾਂ ਦੇ ਉਹਦੇ ਚੜ ਕੇ ਵਾਈਟ ਹਾਊਸ ਤੇ ਕਹਿੰਦਾ ਵੀ ਇਹ ਹਿੰਸਕ ਪ੍ਰਦਰਸ਼ਨ ਨਹੀਂ ਹੋਣੇ ਚਾਹੀਦੇ। ਇਹ ਭੋਲਿਆ ਲੋਕਾਂ ਨੂੰ ਭੋਲੇ ਬਣਾਉਣਾ ਚਾਹਣਾ ਭਲਿਆ ਲੋਕਾਂ। ਤੇ ਜਿਹੜੇ ਇੱਥੇ ਲੱਖਾਂ ਕਿਸਾਨ ਬੈਠੇ ਆ, ਜਿਹੜੇ ਕਿ ਹੁਣ ਅਸੀਂ ਲਾਲ ਕਿਲੇ ਦੇ ਚੜ੍ਹਨ ਨੂੰ ਤਿਆਰ ਬੈਠੇ ਆ, ਇਹਨਾਂ ਬਾਰੇ ਤੇਰਾ ਕੋਈ ਵਿਚਾਰ ਨਹੀਂਗਾ। ਇਹ ਜਾਣ ਬੁੱਝ ਕੇ ਅਣਜਾਣ ਬਣੇ ਬੈਠੇ ਆ। ਜਿਆਣੀ ਕਹਿੰਦਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੱਲੇ ਕੱਲੇ ਬੰਦੇ ਦਾ ਪਤਾ, ਫਿਰ 72 ਮੌਤਾਂ ਦਾ ਨਹੀਂ ਪਤਾ? ਇੰਨਾ ਸਾਰਾ ਪੰਜਾਬ ਉੱਠ ਕੇ, ਹਰਿਆਣਾ ਉੱਠ ਕੇ, ਰਾਜਸਥਾਨ ਉੱਠ ਕੇ, ਉੱਤਰਾਖੰਡ, ਯੂਪੀ ਤੋਂ ਲੈ ਕੇ ਮਹਾਰਾਸ਼ਟਰ ਤੱਕ ਪੂਰੇ ਭਾਰਤ ਦੇ ਲੋਕ ਇੱਥੇ ਆਏ ਬੈਠੇ ਆ, ਉਹਨਾਂ ਦਾ ਪਤਾ ਨਹੀਂ? ਸਭ ਪਤਾ। ਮੈਂ ਤੁਹਾਨੂੰ ਦੱਸਦਾ, ਏਜੰਸੀਆਂ ਨੂੰ, ਜਿਹੜੀਆਂ ਏਜੰਸੀਆਂ ਭੁਲੇਖੇ 'ਚ ਹੋ ਸਕਦੀਆਂ, ਠੀਕ ਆ, ਸਰਕਾਰੀ ਤੰਤਰ ਭੁਲੇਖੇ 'ਚ ਹੋ ਸਕਦਾ ਹੈ, ਇਹਨਾਂ ਨੂੰ ਭੁਲੇਖਾ, ਸਾਨੂੰ ਸਾਡੇ ਦਿਲ 'ਚ ਕੋਈ ਭੁਲੇਖਾ ਨਹੀਂ। ਅਸੀਂ ਹਜੇ 1.5 ਮਹੀਨਾ ਹੋਇਆ ਵੀਰੇ, ਹਜੇ ਤਾਂ 1.5 ਮਹੀਨਾ ਹੋਇਆ, ਅਸੀਂ 6 ਮਹੀਨੇ ਦਾ ਰਾਸ਼ਨ ਲੈ ਕੇ ਆਏ ਸੀ, ਹਜੇ ਇੱਕ ਉਹਦੇ 'ਚ ਇੱਕ ਦਾਣਾ ਨਹੀਂ ਖਾਧਾ ਗਿਆ। ਅਸੀਂ ਇੱਥੇ ਜਿਹੜਾ ਹੈਗਾ ਪੱਕੇ ਮੋਰਚੇ ਲਾਏ ਆ। ਸਾਨੂੰ ਵੀ ਪਤਾ ਇਹਨਾਂ ਨੇ ਲਮਕਾਉਣਾ, ਸਾਨੂੰ ਵੀ ਪਤਾ ਇਹਨਾਂ ਨੇ ਜੋ ਕੁਝ ਕਰਨਾ। ਅਸੀਂ ਸਰਕਾਰਾਂ ਵਾਸਤੇ ਅਸੀਂ ਪ੍ਰਪੇਅਰ ਹੋ ਕੇ ਆਏ ਆ। ਅਸੀਂ ਜ਼ਿਆਦਾ ਮਰਾਂਗੇ ਜਾਂ ਜਿੱਤਾਂਗੇ। ਘਰਾਂ ਦੇ ਵਿੱਚ ਕਿਸਾਨ ਆਗੂ ਸਾਰੇ ਭਰਾ ਹਾਰ ਦੇ ਕੇ ਆਏ ਆ, ਜਿੱਤ ਗਏ ਤਾਂ ਗਲਾਂ 'ਚ ਪਾ ਦਿਓ, ਮਰ ਗਏ ਤਾਂ ਲਾਸ਼ਾਂ ਤੇ ਪਾ ਦਿਓ। ਇਹ ਸਰਕਾਰ ਨੂੰ ਜਿਹੜਾ ਹੈਗਾ ਝੁਕਣਾ ਪੈਣਾ ਇੱਕ ਦਿਨ।
ਤੁਹਾਨੂੰ ਲੱਗਦਾ ਹੈ ਕਿ 26 ਜਨਵਰੀ ਦੀ ਜਿਹੜੀ ਫਿਰ ਫਿਲਮ ਹੈ ਉਹ ਮਜਬੂਰ ਕਰ ਰਹੀ ਹੈ ਸਰਕਾਰ ਹੁਣ ਕਿਸਾਨਾਂ ਨੂੰ ਦਿਖਾਉਣ ਦੇ ਲਈ ਸਰਕਾਰ ਚਾਹੁੰਦੀ ਹੈ ਕਿ ਟਕਰਾਅ ਦੀ ਸਥਿਤੀ ਬਣੇ?
ਸਰਕਾਰ ਚਾਹੁੰਦੀ ਆ, ਸਰਕਾਰ ਨੇ, ਮੇਰੀ ਗੱਲ ਸੁਣੋ, ਸਰਕਾਰ ਪਹਿਲਾਂ ਆਹ ਮੀਡੀਆ ਜਿੱਥੇ ਖੜੇ ਆ, ਇਹਨਾਂ ਨੇ ਦੀਪਿਕਾ ਪਾਦੂਕੋਣ ਲਿਆਂਦੀ, ਬਰਾਬਰ ਦੀਪਿਕਾ ਪਾਦੂਕੋਣ ਚਲਾਈ ਗਈ। ਉਸ ਤੋਂ ਬਾਅਦ ਸਾਨੂੰ ਹਰ ਤਰੀਕੇ ਨਾਲ ਬਦਨਾਮ ਕੀਤਾ ਗਿਆ, kisan andolan ਨੂੰ ਖਾਲਿਸਤਾਨੀ, ਵਾਮਪੰਥੀ, ਉਸ ਤੋਂ ਬਾਅਦ ਹੋਰ ਪਤਾ ਨਹੀਂ ਕੀ ਕੀ ਨਾਮ ਦਿੱਤੇ ਗਏ। ਹਜੇ ਸਰਕਾਰ ਸਾਡੇ ਨਾਲ ਗੱਲਬਾਤ ਦੇ ਮੂਡ 'ਚ ਹੀ ਨਹੀਂ ਗੱਲ, ਹਜੇ ਸਰਕਾਰ ਮੁਕਾਬਲਾ ਕਰ ਰਹੀ ਹੈ ਕਿਸਾਨਾਂ ਦਾ। ਗੱਲ ਆਪਾਂ ਹੱਲ ਉਦੋਂ ਕਹਿੰਦੇ ਹੁੰਦੇ ਜਦੋਂ ਬੰਦਾ ਹੱਲ ਕੱਢਣ ਵਾਸਤੇ ਤਿਆਰ ਹੋਵੇ। ਅੱਜ ਉਹ ਮੁਕਾਬਲਾ ਕਰ ਰਿਹਾ ਲਗਾਤਾਰ, ਆਪਦਾ ਮੀਡੀਆ ਨਾਲ, ਕਾਰਪੋਰੇਟ ਨਾਲ ਪੂਰਾ ਜ਼ੋਰ ਲੱਗਿਆ ਉਹਨਾਂ ਦਾ ਵੀ ਅਸੀਂ ਇਹਦਾ ਹੱਲ ਜਿਹੜਾ ਹੈਗਾ ਇਹਨਾਂ ਨੂੰ ਦਬਾ ਦਈਏ ਕਿਸਾਨਾਂ ਨੂੰ। ਕਿਸਾਨਾਂ ਦੀ ਆਵਾਜ਼ ਨਾ ਅੱਜ ਦੱਬਣੀ ਹੈ, ਨਾ ਕੱਲ ਦੱਬਣੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਇਹ ਅੰਦੋਲਨ ਜਿਹੜਾ ਭਖੂਗਾ, ਪੂਰੇ ਭਾਰਤ 'ਚ ਭਖੂਗਾ, ਪੂਰੇ ਦੇਸ਼ ਦੀ ਜਿਹੜੀ ਹੈਗਾ ਰਾਜਨੀਤਿਕ ਸਮਾਜਿਕ ਤਬਦੀਲੀ ਇਹ ਜਿਹੜਾ ਅੰਦੋਲਨ ਲੈ ਕੇ ਆਊਗਾ। ਚਾਹੇ ਜਿੰਨੀ ਮਰਜ਼ੀ ਫੋਰਸ ਡਿਪਲੋਏ ਕਰ ਦਿਓ, ਇਹ ਦੁਨੀਆ ਦੇ ਵਿੱਚ ਘਾਣ। ਜੇ ਇਹਨਾਂ ਨੇ ਸਾਡੇ ਤੇ ਟੈਂਕ ਚੜਾਉਣਾ, ਟੈਂਕ ਚੜਾ ਦੇਣ, ਗੋਲੀਆਂ ਮਾਰਨੀਆਂ, ਗੋਲੀਆਂ ਮਾਰ ਦੇਣ, ਅਸੀਂ ਘਰੇ ਨਹੀਂ ਜਾਵਾਂਗੇ ਆਪਦੇ ਹੱਕ ਲਏ ਬਿਨਾਂ।
ਅੱਛਾ, ਹੁਣ ਤੁਹਾਨੂੰ ਲੱਗਦਾ, ਕਿਉਂਕਿ ਇਹ ਤਾਂ ਤੈਅ ਹੈ ਕਿ ਅੱਜ ਦੀ ਮੀਟਿੰਗ ਅਸਫਲ ਹੈ, ਇਹਦੇ ਤੋਂ ਬਾਅਦ ਵੀ ਜੇ ਸਰਕਾਰ ਬੁਲਾਉਂਦੀ ਹੈ ਤਾਂ ਆਉਣਾ ਚਾਹੀਦਾ ਹੈ ਕਿ ਹੁਣ ਥੋੜੀ ਜਿਹੀ ਹਿੰਡ ਪਕਾਉਣੀ ਚਾਹੀਦੀ ਹੈ, ਥੋੜੀ ਜਿਹੀ ਅੜੀ ਕਰਨੀ ਚਾਹੀਦੀ ਹੈ ਸਾਨੂੰ?
ਬਾਕੀ ਦੇਖੋ, ਪਤਾ ਕੀ ਆ, ਇਹ ਨਾ ਹਜੇ ਮੀਟਿੰਗ ਦਾ ਅੰਤ ਨਹੀਂ ਹੋਇਆ ਵੀਰੇ, ਅੰਤ ਨਹੀਂ। ਇਹ ਪਹਿਲਾ ਜਿਵੇਂ ਹੱਲਾ ਨਹੀਂ ਹੁੰਦਾ, ਇਹ ABC plan ਚੱਲਦੇ ਆ। ਪਹਿਲਾ ਪਲਾਨ ਉਹਨਾਂ ਦਾ ਕੀਤਾ, ਉਹਨੇ ਆਖਿਆ ਵੀ ਤਾਂ ਕਿਸਾਨ ਮੰਨ ਜਾਣ, ਕਿਉਂਕਿ ਜੇ ਸਰਕਾਰ ਮੰਨ ਲਓ ਮੈਂ ਸਰਕਾਰ ਆ, ਸਰਕਾਰ ਕਹਿੰਦੀ ਵੀ ਹਾਂਜੀ ਤੁਸੀਂ ਕੱਲ ਬਹੁਤ ਤਕੜਾ ਰੋਡ ਸ਼ੋਅ ਕਰਤਾ, ਅਸੀਂ ਸੋ ਤੋਂ ਡਰ ਗਏ, ਅਸੀਂ ਬਿੱਲ ਵਾਪਸ ਲਏ, ਜਵਾਕਾਂ ਵਾਲੀਆਂ ਗੱਲਾਂ। ਉਹ ਚਾਹੇ ਡਰੇ ਵੇ ਆ ਪਰ ਸ਼ੋਅ ਨਹੀਂ ਕਰਨਗੇ, ਸਮਝ ਆਈ ਗੱਲ ਨਾ? ਇਹ ਸ਼ੋਅ ਨਹੀਂ ਕਰਨਗੇ।
ਇਹ ਗੱਲ ਮੈਂ ਅੱਗੇ ਵੀ ਸੁਣ ਰਿਹਾ ਸੀ, ਇੱਥੋਂ ਵੀ ਕਿਸੇ ਕੋਲ ਸੁਣ ਰਿਹਾ ਸੀ ਕਿ ਅੱਜ ਤਾਂ ਸਰਕਾਰ ਨੇ ਰਵੱਈਆ ਦਿਖਾਉਣਾ ਸੀ, ਕਿਉਂਕਿ ਜੇ ਸਰਕਾਰ ਅੱਜ ਨਰਮ ਰਵੱਈਆ ਦਿਖਾਉਂਦੀ ਤਾਂ ਆਪਾਂ ਨੂੰ ਇੰਜ ਲੱਗਣਾ ਸੀ ਕਿ ਟਰੈਕਟਰ ਮਾਰਚ ਤੋਂ ਸਰਕਾਰ ਡਰ ਗਈ। ਹੋ ਸਕਦਾ ਹੈ ਕਿ ਹੁਣ ਅਗਲੀ ਮੀਟਿੰਗ ਦੇ ਵਿੱਚ ਸਰਕਾਰ ਕੋਈ ਅਜਿਹੀ ਕੋਈ ਗੱਲ ਕਰੇ ਜਿੱਥੇ ਸਾਨੂੰ ਕੋਈ ਆਸ ਜਿਹੜੀ ਹੈ ਨਜ਼ਰ ਆਵੇ, ਕਿਉਂਕਿ ਅੱਜ ਸਰਕਾਰ ਇਹੀ ਸ਼ੋਅ ਕਰੇਗੀ ਕਿ ਟਰੈਕਟਰ ਮਾਰਚ ਦਾ ਅਸਰ ਸਾਡੇ ਤੇ ਹੋਇਆ ਨਹੀਂ ਕੋਈ।
ਬਿਲਕੁਲ, ਬਾਕੀ ਹਜੇ ਮੀਟਿੰਗ ਖਤਮ ਨਹੀਂ ਹੋਈ, ਹਜੇ ਦੌਰ ਚੱਲ ਰਿਹਾ, ਹਜੇ ਜਿਹੜੇ ਮੰਤਰੀ ਜਿਹੜਾ ਹੈਗਾ ਸਲਾਹ ਕਰ ਰਿਹਾ, ਬੀ ਪਲਾਨ ਉਹਨਾਂ ਨੇ ਰੱਖਣਾ, ਉਹ ਤੋਂ ਬਾਅਦ ਸੀ ਪਲਾਨ ਰੱਖਣਾ। ਮੀਟਿੰਗ ਹਜੇ ਘੰਟਾ 2 ਘੰਟਾ ਹੋਰ ਚੱਲੂਗੀ, ਆਪਾਂ ਨੂੰ ਵੇਟ ਕਰ ਲੈਣਾ ਚਾਹੀਦਾ। ਤੇ ਬਾਕੀ ਐ ਮੈਨੂੰ ਇਹ ਪਤਾ ਵੀ ਕੋਈ ਕਾਨੂੰਨ ਵਾਪਸ ਨਹੀਂ ਲੈਣੇ ਇਹਨਾਂ ਨੇ, ਠੀਕ ਹੈ, ਪਰ ਅੱਜ ਕੋਈ ਨਵਾਂ ਪੈਂਤੜਾ ਲਿਆਊਗਾ। ਜਿੰਨਾ ਇਹ ਲਟਕਾਉਣਗੇ, ਜਿੰਨੇ ਬੈਰੀਅਰ ਪਾਉਂਦੇ ਆ ਨਾ, ਓਨੇ ਹੀ ਇਹ ਸੰਘਰਸ਼ ਓਨਾ ਹੀ ਤੇਜ਼ ਹੋਈ ਜਾਂਦਾ, ਇਹ ਮੰਨਣਾ ਪੈਣਾ। ਜਿੰਨਾ ਇਹਨਾਂ ਨੇ ਸਾਨੂੰ ਰਾਹਾਂ 'ਚ ਰੋਕਿਆ, ਓਨੇ ਭਰਾ ਸਾਡੇ ਨਾਲ ਵੱਧ ਜੁੜੇ। ਜਿੰਨੇ ਸਾਡੇ ਤੇ ਅਟੈਕ ਹੋਇਆ, ਓਨੇ ਲੋਕਾਂ ਦੀ ਸਿੰਪਥੀ ਵੱਧ ਜੁੜੀ। ਜਿੰਨਾ ਇਹ ਸਰਕਾਰ ਲਮਕਾ ਰਹੀ ਆ, ਓਨਾ ਇਹ ਪੂਰੇ ਦੇਸ਼ ਦੇ ਵਿੱਚ ਅੰਦੋਲਨ ਫੈਲ ਰਿਹਾ। ਇਹਦਾ ਜਿਹੜਾ ਹੈਗਾ ਹਰਜਾਨਾ ਇਹ ਸਰਕਾਰ ਨੂੰ ਹੀ ਭੁਗਤਣਾ ਪੈਣਾ। ਅਸੀਂ ਇਸ ਦੇਸ਼ ਦੇ ਲੋਕ ਆ, ਅਸੀਂ 26 ਤਰੀਕ ਨੂੰ ਝੰਡੇ ਲਾ ਕੇ, ਤਿਰੰਗਾ ਝੰਡਾ ਲਾ ਕੇ, ਆਪਦੇ ਟਰੈਕਟਰਾਂ ਦੇ ਆਪਦੇ ਹੱਥਾਂ 'ਚ ਫੜ ਕੇ ਅਸੀਂ ਜਾਵਾਂਗੇ ਤੇ ਸਾਡਾ ਅਧਿਕਾਰ ਆ, ਅਸੀਂ ਬਰਾਬਰ ਪਰੇਡ ਕਰਾਂਗੇ।
ਇੱਕ ਗੱਲ ਦੱਸਿਓ ਕਿ ਜੇਕਰ ਮੰਨ ਲਓ ਕਿ ਸਰਕਾਰ ਇਹ ਕਹਿ ਦਿੰਦੀ ਹੈ ਕਿ ਅਸੀਂ ਕਾਨੂੰਨ ਰੱਦ ਨਹੀਂ ਕਰਨੇ, ਪੱਕੀ ਗੱਲ ਕਹਿ ਦਿੰਦੀ ਹੈ, ਫਿਰ ਸਾਨੂੰ 26 ਤਰੀਕ ਦੇ ਲਈ ਤਿਆਰੀ ਹੁਣ ਤੋਂ ਕਰ ਲੈਣੀ ਚਾਹੀਦੀ ਹੈ?
ਬਿਲਕੁਲ ਬਿਲਕੁਲ, ਅਸੀਂ ਬਿਲਕੁਲ ਤਿਆਰ ਹਾਂ। ਸਰਕਾਰ ਕਹਿ ਦੇ ਵੀ ਤੁਸੀਂ 26 ਤਰੀਕ ਨੂੰ ਕਰ ਲਓ ਤੇ ਅਸੀਂ ਤਾਂ ਪਹਿਲਾਂ ਹੀ ਪਟਾਕੇ ਪਾ ਦਿਆਂਗੇ, ਕੋਈ ਚੱਕਰ ਨਹੀਂ, ਜਿਵੇਂ ਸਾਡੇ ਆਗੂ ਕਹਿਣਗੇ।
ਜਿਹੜਾ ਇੱਕ ਪ੍ਰਸਤਾਵ, ਇੱਕ ਚਰਚਾਵਾਂ ਚੱਲ ਰਹੀਆਂ ਨੇ, ਉਹਦੇ ਨਾਲ ਤੁਸੀਂ ਦੱਸਿਓ ਕਿ ਕਿੰਨੇ ਕੁ ਸਹਿਮਤ ਹੋ ਸਕਦੇ ਨੇ ਕਿਸਾਨ ਆਗੂ, ਜਾਂ ਹੋਣਾ ਚਾਹੀਦਾ ਕਿ ਸੂਬਿਆਂ ਨੂੰ ਅਧਿਕਾਰ ਦੇ ਦਿੰਨੇ ਕਿ ਉਹ ਕਾਨੂੰਨ ਲਾਗੂ ਕਰਨਾ ਚਾਹਣ ਕਰ ਲੈਣ, ਨਹੀਂ ਕਰਨਾ ਤਾਂ ਨਾ ਕਰਨ?
ਜੇਕਰ ਇਹ ਪਹਿਲੀ ਗੱਲ ਅਧਿਕਾਰ ਖੇਤਰੀ ਸੂਬਿਆਂ ਦਾ, ਜੇ ਸਰਕਾਰ ਕਹਿੰਦੇ ਵੀ ਜਿਹੜੇ ਸੂਬੇ ਲਾਉਣੇ ਚਾਹੁੰਦੇ ਆ ਕਾਨੂੰਨ ਉਹ ਲਾ ਲੈਣ, ਜਿਹੜੇ ਨਹੀਂ ਲਾਉਣਾ ਚਾਹੁੰਦੇ ਨਾ ਲਾਉਣ, ਫਿਰ ਸਰਕਾਰ ਇਹ ਕਾਨੂੰਨ ਵਾਪਸ ਲਵੇ। ਇਹ ਕਿਉਂ ਨਹੀਂ ਕਹਿੰਦੀ ਸਰਕਾਰ ਵੀ ਜਿਹੜੇ ਸੂਬੇ ਚਾਹੁੰਦੇ ਆ ਕਾਨੂੰਨ ਬਣਾਉਣਾ ਉਹ ਬਣਾ ਲੈਣ, ਤੇ ਸਰਕਾਰ ਵਾਪਸ ਲਵੇ ਨਾ ਕਾਨੂੰਨ। ਫਿਰ ਹੁਣ ਜੇ ਇਹਨਾਂ ਨੂੰ ਪਤਾ ਵੀ ਸੂਬਿਆਂ ਦਾ ਅਧਿਕਾਰ ਖੇਤਰ ਆ, ਫਿਰ ਕਾਨੂੰਨ ਵਾਪਸ ਲੈਣ, ਜਿਹੜੇ ਸੂਬੇ ਚਾਹਣ ਉਹ ਬਣਾ ਸਕਦੇ, ਜਿਹੜੇ ਨਹੀਂ ਬਣਾਉਣਾ ਚਾਹੁੰਦੇ ਨਾ ਬਣਾਉਣ,
ਤੇ ਜਿਹੜੇ ਨਹੀਂ ਕਰਨਾ ਚਾਹੁੰਦੇ ਉਹ ਨਾ ਕਰਨ ਨਾ।
ਨਾ ਬਣਾਉਣ। ਬਿਲਕੁਲ ਬਿਲਕੁਲ।
ਸੋ ਇਸ ਦੇ ਨਾਲ ਹੀ ਬਿਲਕੁਲ ਅਸੀਂ ਤੁਹਾਨੂੰ ਲਾਈਵ ਅਪਡੇਟਸ ਸਾਂਝੀਆਂ ਕਰ ਰਹੇ ਹਾਂ। Gurpreet Kotli ਹੋਣੀ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖਿਆ ਹੋਵੇਗਾ ਕਿ ਲਗਾਤਾਰ ਅਪਡੇਟ ਰਹਿੰਦੇ ਨੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਜਾਂ ਫਿਰ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਕੋਈ ਮੀਟਿੰਗ ਹੁੰਦੀ ਹੈ, ਪ੍ਰੈਸ ਕਾਨਫਰੰਸ ਹੁੰਦੀ ਹੈ, ਤਾਂ ਹਮੇਸ਼ਾ ਹੀ ਇਹ ਨੌਜਵਾਨ ਜਿਹੜਾ ਹੈ ਹਜ਼ਾਰਾਂ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਇਸ ਸੰਘਰਸ਼ ਦੀਆਂ ਅਪਡੇਟਸ ਉਹਨਾਂ ਤੱਕ ਪਹੁੰਚਾਉਂਦਾ ਰਹਿੰਦਾ। ਸੋ ਬਹੁਤ ਸਾਰੇ ਨੌਜਵਾਨ ਨੇ Gurpreet Kotli ਵਰਗੇ ਜਿਹੜੇ ਸਮਰਪਿਤ ਭਾਵਨਾ ਦੇ ਨਾਲ ਇਸ ਅੰਦੋਲਨ ਦੇ ਨਾਲ ਜੁੜੇ ਹੋਏ ਨੇ, ਇਸ ਪੂਰੇ ਮੋਰਚੇ ਦੇ ਨਾਲ ਡਟੇ ਹੋਏ ਨੇ। ਇੱਥੋਂ ਤੱਕ ਵੀ ਆਖ ਦਿੰਦੇ ਨੇ ਕਿ ਅਸੀਂ ਭਰ ਜਵਾਨੀ ਦੇ ਵਿੱਚ ਜਾਂ ਤਾਂ ਸ਼ਹਾਦਤਾਂ ਦੇਵਾਂਗੇ ਤੇ ਜਾਂ ਫਿਰ ਜਿੱਤ ਕੇ ਘਰਾਂ ਨੂੰ ਜਾਵਾਂਗੇ। ਫਿਲਹਾਲ ਅਪਡੇਟ ਇਹ ਆ ਰਹੀ ਹੈ ਕਿ ਇਸ ਵੇਲੇ ਕਿਸਾਨ ਆਗੂਆਂ ਨੇ ਇਹ ਆਖ ਕੇ ਦੁਪਹਿਰ ਦੀ ਰੋਟੀ ਨੂੰ ਨਾ ਆਖੀਏ ਕਿ ਪਹਿਲਾਂ ਅਸੀਂ ਗੱਲ ਨਿਬੇੜਾਂਗੇ ਫਿਰ ਅਸੀਂ ਰੋਟੀ ਖਾਵਾਂਗੇ। ਸੋ ਇਹ ਅਪਡੇਟ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਕਿ ਕੇਂਦਰ ਸਰਕਾਰ ਨੇ ਆਖ ਦਿੱਤਾ ਹੈ ਕਿ ਇਹ ਕਾਨੂੰਨ ਰੱਦ ਨਹੀਂ ਹੋਣਗੇ, ਇਹ ਕਾਨੂੰਨ ਜਿਹੜੇ ਨੇ ਪੂਰੇ ਦੇਸ਼ ਦੇ ਲਈ ਨੇ, ਇਸ ਕਰਕੇ ਅਸੀਂ ਤੁਹਾਡੇ ਕਹਿਣ ਦੇ ਉੱਤੇ ਇਹਨਾਂ ਕਾਨੂੰਨਾਂ ਨੂੰ ਰੱਦ ਨਹੀਂ ਕਰਾਂਗੇ। ਹੋਰ ਅੱਗੇ ਕੀ ਅਪਡੇਟ ਸਾਹਮਣੇ ਆਉਂਦੀਆਂ ਨੇ ਅਸੀਂ ਤੁਹਾਡੇ ਨਾਲ ਬਣੇ ਰਹਾਂਗੇ, ਤੁਸੀਂ ਵੀ ਇਦਾਂ ਹੀ ਬਣੇ ਰਹੋ। ਸਹਿਯੋਗੀ ਕੁਲਦੀਪ ਦੇ ਨਾਲ ਮੈਂ ਸੁਖ ਸੋਹਲ, on air TV.